ਪੈਸੇ ਪੂਸੇ ਚੱਕ ਕੇ ਫਿਰ ਉਹ ਬੱਚੇ ਨੂੰ ਅਹਿਸਾਸ ਕਰਾਉਂਦੇ ਆ ਹਰ ਵੇਲੇ ਵੀ ਕੰਮ ਲੱਭ, ਕਰਜ਼ਾ ਲਾਹੁਣ ਵਾਲਾ ਪਿਆ, ਫੀਸ ਬਈ ਅਸੀਂ ਤਾਂ ਨਹੀਂ ਭਰ ਸਕਦੇ। ਸੋ ਆਪਦੇ ਜਵਾਕ ਨੂੰ ਬਈ ਹੌਸਲਾ ਜ਼ਰੂਰ ਦਿਓ ਵੀ ਫੀਸ ਤੁਸੀਂ ਦੂਜੇ ਸਾਲ ਦੀ ਵੀ ਜੇ ਤੁਹਾਨੂੰ ਭਰਨੀ ਪੈ ਗਈ ਤਾਂ ਤੁਸੀਂ ਆਪਦੇ ਬੱਚੇ ਨੂੰ ਕਹੋ ਵੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਤੇਰੀ ਦੂਜੇ ਸਾਲ ਦੀ ਫੀਸ ਵੀ ਭਰਾਂਗੇ, ਹਨਾ। ਜਦੋਂ ਵਰਕ ਪਰਮਿਟ ਤੇ ਆ ਗਿਆ, ਨਹੀਂ ਸਟੂਡੈਂਟ ਹੁੰਦੇ ਹੋਏ ਕੰਮ ਮਿਲਦਾ, ਚੱਲ ਉਦੋਂ ਮਿਲ ਜੂਗਾ, 2 ਸਾਲ ਕੰਮ ਨਾ ਮਿਲੂਗਾ, ਹਨਾ। ਸੋ ਇਹੋ ਜਿਹੀਆਂ ਗੱਲਾਂ ਕਰਕੇ ਬਈ ਆਪਦੇ ਜਵਾਕਾਂ ਨੂੰ ਹੌਸਲੇ ਦਿਓ, ਕਿਉਂਕਿ ਇਸ ਟਾਈਮ ਹਰੇਕ ਜਵਾਕ ਨੂੰ ਬਈ ਹੌਸਲੇ ਦੀ ਲੋੜ ਆ ਜਿਹੜੇ ਪਹੁੰਚੇ ਹੋਏ ਆ, ਚਾਹੇ ਉਹ ਵਰਕ ਪਰਮਿਟ ਵਾਲੇ ਹੋਣ, ਕਿਉਂਕਿ ਵਰਕ ਪਰਮਿਟ ਵਾਲੇ ਆਪਦੀ PR ਦੇ ਲਈ ਭੱਜੇ ਫਿਰਦੇ ਆ। ਹਾਲਾਤ ਗੌਰਮੈਂਟ ਨੇ ਇਹ ਤਿਆਰ ਕੀਤੇ ਹੋਏ ਆ ਵੀ ਲੈਂਗੁਏਜ ਦੇ ਵਿੱਚ ਹੀ ਉਲਝਾ ਤੇ ਬਈ। ਲੈਂਗੁਏਜ ਦੇ ਚੱਕਰ ਚੱਕਰ ਦੇ ਵਿੱਚ ਹੁਣ ਸਾਰੇ ਲੋਕ ਜਿਹੜਾ ਸੋਚ ਰਹੇ ਹੈਗੇ ਆ ਯਾਰ ਵੀ ਅਸੀਂ ਹੁਣ ਫਰੈਂਚ ਭਾਸ਼ਾ ਸਿੱਖ ਲਈਏ, ਪਹਿਲਾਂ ਅੰਗਰੇਜ਼ੀ ਦੇ 2 ਸਾਲ ਗਾਲੇ, ਹਨਾ। ਸੋ ਕਰਦੇ ਕਰਾਉਂਦੇ ਬਈ ਹਾਲਾਤ ਥੋੜ੍ਹੇ ਜਿਹੇ ਡਾਊਨ ਵੱਜੇ ਪਏ ਆ ਤੇ ਤੁਹਾਡੇ ਬੱਚਿਆਂ ਨੂੰ ਤੁਹਾਡੇ ਹੌਸਲੇ ਦੀ ਬਹੁਤ ਜ਼ਰੂਰਤ ਆ। ਸੋ ਮੈਂ ਤਾਂ ਇਹ ਕਹੂੰਗਾ ਵੀ ਜਿਹੜੇ ਬੰਦੇ ਦਾ ਬਾਈ ਜੀ ਕੋਈ 15-20 ਕਿੱਲੇ ਵਾਲੇ ਆ, ਹਨਾ, ਜ਼ਮੀਨ ਵਾਲੇ ਹੈਗੇ ਆ, ਸਰਦਾ ਹੈਗਾ ਬਾਈ, ਉਹ ਆਪਦੇ ਬੱਚਿਆਂ ਨੂੰ ਸੇਫ ਕਰੋ। ਖਾਸ ਕਰਕੇ ਬੱਚੇ ਵੀ ਬਾਈ ਹੁਣ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨ ਵੀ ਹੁਣ ਪਹਿਲਾਂ ਵਾਲੀ ਗੱਲ ਜੀ ਨਹੀਂ ਰਹਿ ਗਈ ਹੈਗੀ, ਤੇ ਆਪ ਤਾਂ ਦੁਖੀ ਹੋਵੋਗੇ ਹੋਵੋਗੇ, ਆਪਦੇ ਮਾਂ ਪਿਓ ਨੂੰ ਵੀ ਦੁਖੀ ਕਰੋਗੇ। ਥੋੜ੍ਹਾ ਜਿਹਾ ਹਾਲਾਤਾਂ ਨੂੰ ਬਾਈ ਜੀ ਸਮਝ ਲਓ ਆਪਣੇ ਆਪ, ਤਾਂ ਵਧੀਆ ਰਹੋਗੇ। ਨਹੀਂ ਬਾਈ ਜੀ, ਇੱਥੇ ਆ ਕੇ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਟ੍ਰਿਗਰ ਕਰਨਗੀਆਂ, ਹਨਾ, ਦੁਖੀ ਕਰਨਗੀਆਂ ਤੁਹਾਨੂੰ। ਸੋ ਬਹੁਤ ਬਹੁਤ ਧੰਨਵਾਦ ਜੀ।